Samana ਸਦਰ ਪੁਲਿਸ ਸਟੇਸ਼ਨ ਦੇ ਅਧੀਨ ਗਾਜੇਵਾਸ ਚੌਂਕੀ ਦੇ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਇੱਕ ਲੜਕੀ ਦੇ ਨਾਲ ਗਲਤ ਹਰਕਤ ਹੋਈ ਹੈ। ਉਸ ਦੇ ਵਿੱਚ ਕਥਿਤ ਜਿਹੜਾ ਦੋਸ਼ੀ ਹੈ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜਿਹੜਾ ਕਥਿਤ ਦੋਸ਼ੀ ਹੈ ਉਹ ਵੀ ਕਹਿੰਦੇ ਵੀ ਹਾਂ, ਸਾਡੀ ਮੰਨ ਲਓ ਪਹਿਲਾਂ ਕੋਈ ਗੱਲਬਾਤ ਸੀ, ਲੇਕਿਨ ਇਸ ਮਾਮਲੇ ਦੇ ਵਿੱਚ ਹੁਣ ਅਦਾਲਤ ਨੇ ਸਾਰਾ ਜਾਂਚ ਦਾ ਵਿਸ਼ਾ ਹੈ, ਅਦਾਲਤ ਨੇ ਕਰਨਾ ਹੈ ਔਰ ਇਸ ਨੂੰ ਸਮਾਣਾ ਅਦਾਲਤ 'ਚ ਪੁਲਿਸ ਪੇਸ਼ ਕਰ ਰਹੀ ਹੈ। ਪੁਲਿਸ ਅਧਿਕਾਰੀ ਕੁਲਦੀਪ ਸਿੰਘ ਜਿਹੜੇ ਇੰਚਾਰਜ ਨੇ ਇੱਥੇ ਗਾਜੇਵਾਸ ਚੌਂਕੀ ਦੇ, ਗੱਲਬਾਤ ਕਰਦੇ ਹਾਂ ਕੀ ਸਾਰਾ ਮਾਮਲਾ ਸੀ, ਕਿਹਦੀ ਸ਼ਿਕਾਇਤ ਤੇ ਮਾਮਲਾ ਦਰਜ ਹੋਇਆ।
ਤਲਵੰਡੀ ਪਿੰਡ ਦੀ ਲੜਕੀ ਦੀ ਉਮਰ ਕਰੀਬ ਸੋਲਾਂ ਸਾਲ ਸੀ, ਠੀਕ ਹੈ। ਸਾਡੇ ਕੋਲ ਸ਼ਿਕਾਇਤ ਆਈ ਛੇ ਤਰੀਕ ਨੂੰ ਵੀ ਜਿਹੜੀ ਮੇਰੀ ਲੜਕੀ ਨੂੰ ਕੋਈ ਲੜਕਾ ਅਵਤਾਰ ਸਿੰਘ ਬਰਗਲਾ ਕੇ ਲੈ ਗਿਆ ਤੇ ਕਾਰਵਾਈ ਕੀਤੀ ਜਾਵੇ। ਸੱਤ ਤਰੀਕ ਨੂੰ ਫਿਰ ਐਫ I ਦਰਜ ਕਰਕੇ ਲੜਕੇ ਨੂੰ ਗ੍ਰਿਫਤਾਰ ਕਰ ਲਿਆ ਤੇ ਲੜਕੀ
ਤੇ ਕਿਸ ਧਾਰਾ ਕੇ ਤਹਿਤ ਇਸ ਦੇ ਨਵੇਂ ਕਾਨੂੰਨ ਦੇ ਮੁਤਾਬਿਕ?
ਨ- ਨਵੇਂ ਕਾਨੂੰਨ ਦੇ ਤਹਿਤ ਧਾਰਾ ਇੱਕ ਸੌ ਸੈਂਤੀ ਜੀਵਨ ਦੋ ਦੇ ਤਹਿਤ ਪਰਚਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਲੜਕੀ ਦਾ, ਹਾਂਜੀ, ਲੜਕ- ਪੇਸ਼ ਅਦਾਲਤ ਕਰ ਰਹੇ ਹਾਂ।
ਅੱਜ
ਮੈਡੀਕਲ ਲੜਕੀ ਦਾ ਕਰਵਾ ਲਿਆ ਤੇ ਅੱਜ ਸਾਡੇ ਕੋਲ ਦੋ ਦਿਨ ਰਿਮਾਂਡ ਤੇ ਹੀ ਇਹ, ਅੱਜ ਰਿਮਾਂਡ ਪੂਰਾ ਹੋ ਰਿਹਾ ਤੇ ਪੇਸ਼।
ਇਸਮੇਂ ਪਾਸਕੋ ਐਕਟ ਵੀ ਲੱਗਿਆ ਫਿਰ?
ਹਾਂਜੀ ਹਾਂਜੀ।
ਇਹ ਜਿਹੜਾ ਕਥਿਤ ਦੋਸ਼ੀ ਹੈ ਉਸ ਤੋਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਵੀ ਇਹ ਕਾਰਨ ਕੀ ਹੈ ਵੀ ਜਿਹੜਾ ਇਸ ਤੇ ਦੋਸ਼ ਲੱਗੇ, ਇਸ ਤੇ ਕੀ ਕਹਿਣਾ ਹੈ?
ਇਹੀ ਕਹਿਣਾ ਚਾਹੁੰਦਾ ਸਰ, ਜੋ ਕੁੜੀ ਨੇ ਮੈਨੂੰ ਕਿਹਾ ਸੀਗਾ ਮੇਰੀ ਡੇਟ ਆਫ ਬਰਥ ਇਕੱਤੀ ਦਸ ਦੋ ਹਜ਼ਾਰ ਤਿੰਨ ਹੈਗੀ ਅਤੇ ਮੈਂ ਨਹੀਂ ਭੱਜਣ ਦਾ ਜਮੀ ਵੀ ਚਾਹਵਾਨ ਨਹੀਂ ਸੀਗਾ ਜੀ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਵੀ ਮੈਨੂੰ ਡੇਟ ਆਫ ਬਰਥ ਗਲਤ ਦੱਸੀ ਹੋਈ ਕੁੜੀ ਨੇ ਜੀ। ਜਦੋਂ ਜੀ ਹੁਣ ਘਰ ਦੇ ਉਹਦੇ ਸੋਲਾਂ ਸਾਲ ਕਹਿ ਰਹੇ ਨੇਗੇ।
ਤੁਹਾਡੀ ਮੰਨ ਲਓ ਸ- ਹਰਕਤ ਤੁਸੀਂ ਕੀਤੀ ਜਿਹੜੀ ਮੰਨ ਲਓ ਤੇਰੇ?
ਹਾਂ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.